ਹਲਕਾ ਜੰਡਿਆਲਾ ਗੁਰੂ ਵਿਖੇ ਇੱਕ ਖਾਦ ਦੀ ਦੁਕਾਨ ਤੇ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਤੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪੁੱਜੇ, ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਇਸ ਮੌਕੇ ਲੋਕਾਂ ਨੇ ਦੱਸਿਆ ਕਿ ਜੰਡਿਆਲਾ ਗੁਰੂ ਦੇ ਵਿੱਚ ਖਾਦ ਦੀ ਦੁਕਾਨ ਸੀ, ਜਿਸ ਨੂੰ ਕਿ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨ ਦੇ ਅੰਦਰ ਸਾਰਾ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ।
ਮੌਕੇ ਤੇ ਪਤਾ ਲੱਗਣ ਕਾਰਨ ਤੁਰੰਤ ਪਹੁੰਚੇ, ਇੱਥੇ ਪਤਾ ਲੱਗਾ ਵੀ ਅੱਗ ਲੱਗੀ ਹੋਈ ਹੈ ਜੀ। ਅੱਗ ਲੱਗਣ ਦਾ 5 ਗੇਅਰ ਦੀਆਂ ਗੱਡੀਆਂ ਉਸੇ ਵੇਲੇ ਹੀ 15 ਮਿੰਟ ਦੇ ਵਿੱਚ ਵਿੱਚ ਪਹੁੰਚ ਗਈਆਂ ਆਪਣੀ ਜੰਡਿਆਲਾ ਗੁਰੂ। ਬਾਕੀ ਕੁਝ ਤਰਨ ਤਾਰਨ ਤੋਂ ਆਈਆਂ, ਕੁਝ ਅੰਮ੍ਰਿਤਸਰ ਤੋਂ ਆਈਆਂ ਗੱਡੀਆਂ। ਫਾਇਰ ਅਫਸਰ ਆ ਕੇ ਸਾਰਾ ਕੁਝ ਉਹਨਾਂ ਦੀ ਨਿਗਰਾਨੀ ਹੇਠ ਹੁੰਦਿਆਂ ਹੋਇਆ ਠੀਕ ਹੋ ਰਿਹਾ। ਅੱਗ ਤੇ ਕਾਫੀ ਕੰਟਰੋਲ ਪਾ ਲਿਆ ਉਹਨਾਂ ਨੇ।
ਜਾਨੀ ਨੁਕਸਾਨ ਦਾ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਜੀ।
ਪੁਲਿਸ ਤੈਨਾਤ ਸਾਰਾ
ਸਾਰਾ ਕੁਝ ਤੁਹਾਡੇ ਸਾਹਮਣੇ ਦੇਖ ਰਹੇ, ਪੁਲਿਸ ਦੀ ਤੈਨਾਤ ਹੈ ਜੀ, ਗੱਡੀਆਂ ਦੀ ਤੈਨਾਤ ਤੁਸੀਂ ਆਪ ਦੇਖ ਲਓ, ਫਾਇਰ ਬ੍ਰਿਗੇਡ ਦੀਆਂ ਕਿਸ ਤਰ੍ਹਾਂ ਲੱਗੀਆਂ ਹੋਈਆਂ ਪਿੱਛੇ ਤੁਹਾਡੇ ਸਾਹਮਣੇ, ਹਾਲੇ ਵੀ ਆਈ ਜਾ ਰਹੀਆਂ ਜੀ। ਪੂਰੇ ਕੰਟੈਕਟ ਦੇ ਵਿੱਚ ਬਾਰ-ਬਾਰ ਫੋਨ ਆ ਰਿਹਾ ਉਹਨਾਂ ਦਾ।
ਉਹਨਾਂ ਦੇ ਬਾਰ-ਬਾਰ ਫੋਨ ਕਰ ਰਹੇ ਨੇ, ਉਹਨਾਂ ਦਾ ਫੋਨ ਆ ਰਿਹਾ ਬਾਰ-ਬਾਰ ਤੇ
ਮਤਲਬ ਕਾਫੀ ਹੱਦ ਤੱਕ ਯਾਨੀ ਕੰਟਰੋਲ ਹੋ ਚੁੱਕੀ ਹੈ ਅੱਗ ਜੀ।
ਕੰਟਰੋਲ ਹੋ ਚੁੱਕੀ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ।
ਮੰਤਰੀ ਸਾਹਿਬ ਚਿੰਤਤ ਰਹਿੰਦੇ ਆ ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਉਹ ਚਿੰਤਤ ਹੁੰਦੇ ਨੇ ਹਮੇਸ਼ਾ।
ਠੀਕ ਹੈ ਜੀ,
ਉਹ ਬਾਰ-ਬਾਰ ਉਹਨਾਂ ਦਾ ਫੋਨ ਆ ਰਿਹਾ ਕਿ ਮੈਨੂੰ ਦੱਸਿਆ ਜਾਵੇ, ਅਪਡੇਟ ਦਿੱਤੀ ਜਾਵੇ ਕਿ ਕਿੰਨੀ ਕੁ ਜਲਦੀ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਹੋ ਗਿਆ। ਉਹ ਚਿੰਤਤ ਨੇ ਇਸ ਚੀਜ਼ ਤੋਂ ਤੇ ਬਾਹਰ ਹੋਣ ਕਰਕੇ ਮੇਰਾ ਖਿਆਲ ਵੀ ਇੱਥੇ ਨਹੀਂ ਪਹੁੰਚ ਸਕੇ, ਨਹੀਂ ਤੇ ਉਹਨਾਂ ਦਾ ਇਹੋ ਜਿਹੇ ਸੁਭਾਅ ਦੇ ਮੰਤਰੀ ਨੇ ਕਿ ਉਹ ਤੁਰੰਤ ਇੱਥੇ ਖੁਦ ਪਹੁੰਚ ਜਾਣ।
ਪਹੁੰਚਣਾ ਸੀ ਜੀ।
ਠੀਕ ਹੈ।